Karan Aujla ਨੇ ਪੰਜਾਬ ਦੇ ਚੌਦਾਂ ਪਿੰਡਾਂ ਦੇ ਪੈਂਹਠ ਘਰਾਂ ਦੀ ਜ਼ਿੰਮੇਵਾਰੀ ਚੁੱਕੀ ਹੈ। ਇਹ ਉਹ ਘਰ ਨੇ ਜਿਹੜੇ ਹੜ੍ਹਾਂ ਦੇ ਵਿੱਚ ਨੁਕਸਾਨੇ ਗਏ ਸੀ, ਰੁੜ ਗਏ ਸੀ, ਟੁੱਟ ਗਏ ਸੀ, ਢਹਿ ਗਏ ਸੀ। ਉਹਨਾਂ ਘਰਾਂ ਨੂੰ ਹੁਣ ਦੁਬਾਰਾ ਤੋਂ ਬਣਾਇਆ ਜਾਵੇਗਾ। ਜਦੋਂ ਹਾਲਾਤ ਦੇਖੇ ਤਾਂ ਕਰਨ ਨੇ ਇਹ ਗੱਲ ਆਖੀ ਕਿ ਇਹ ਚੌਦਾਂ ਪਿੰਡਾਂ ਦੇ ਨਹੀਂ, ਬਲਕਿ ਤੁਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਘਰ ਨੁਕਸਾਨੇ ਗਏ ਨੇ, ਉਹਨਾਂ ਸਾਰੇ ਘਰਾਂ ਦੀ ਜ਼ਿੰਮੇਵਾਰੀ ਮੈਂ ਚੁੱਕ ਲੈਂਦਾ ਹਾਂ, ਕਿਉਂਕਿ ਦੁੱਖ ਸੰਤਾਪ ਜਿਹੜਾ ਉਹਨਾਂ ਨੇ ਬਚਪਨ ਤੋਂ ਹੰਢਾਇਆ ਆ, ਉਹ ਕਿਸੇ ਹੋਰ ਦਾ ਕਹਿੰਦੇ ਆ ਵੀ ਮੈਂ ਦੇਖ ਨਹੀਂ ਸਕਦਾ। ਹੋਰ ਤਾਂ ਹੋਰ ਪਿੰਡਾਂ ਦੇ ਵਿੱਚ ਬਹੁਤ ਸਾਰੀ ਸਮੱਸਿਆ ਵੀ ਆ ਰਹੀ ਹੈ, ਜਿਵੇਂ ਪਾਣੀ ਦੀ ਸਮੱਸਿਆ, ਜਿਹਦੇ ਵਿੱਚ ਯੂਰੇਨੀਅਮ ਬਹੁਤ ਜ਼ਿਆਦਾ ਆ ਗਿਆ। ਇੱਕ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ ਕਿ ਜਿੰਨੇ ਵੀ ਬੱਚੇ ਨਵੇਂ ਜਨਮ ਲੈ ਰਹੇ ਨੇ, ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ ਦੇ ਉੱਪਰ ਉਹ ਠੀਕ ਨਹੀਂ ਗੇ। ਉਹ ਇਸੇ ਕਰਕੇ ਵੀ ਪਾਣੀ ਇੱਥੋਂ ਦਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ। ਫਿਲਟਰੇਸ਼ਨ ਵੀ ਕੀਤੀ ਜਾਊਗੀ ਪਾਣੀ ਦੀ, ਅਤੇ ਜਿਹੜੇ ਘਰਾਂ ਦਾ ਮਾੜਾ ਮੋਟਾ ਵੀ ਨੁਕਸਾਨ ਹੋਇਆ, ਉਹਨਾਂ ਘਰਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਰਿਪੇਅਰ ਕਰਾਂਗੇ, ਜਿਹੜੇ ਟੁੱਟ ਗਏ ਨੇ ਪੂਰੇ, ਉਹਨਾਂ ਨੂੰ ਮੁੱਢੋਂ ਬਣਾਵਾਂਗੇ। ਫਾਜ਼ਿਲਕਾ ਜ਼ਿਲ੍ਹੇ ਦੇ ਇਹ ਪਿੰਡ ਆ ਜਿੱਥੇ ਪੈਂਹਠ ਘਰਾਂ ਦੀ ਅੱਜ ਇਹਨਾਂ ਨੇ ਜ਼ਿੰਮੇਵਾਰੀ ਲੈ ਲਈ ਹੈ। ਸ਼ਾਬਾਸ਼ੀ ਆ ਸਾਡੇ ਵੱਲੋਂ, ਪੂਰੇ ਪੰਜਾਬ ਨੂੰ ਕਰਨ ਦੇ ਉੱਤੇ ਮਾਣ ਹੈ। ਕਰਨ ਨਹੀਂ ਬਲਕਿ ਉਹਨਾਂ ਦੇ ਉੱਤੇ ਵੀ ਮਾਣ ਹੈ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਪਹਿਲਾਂ ਇੱਥੇ ਸੇਵਾ ਕੀਤੀ ਹੈ। ਕਰਨ ਨੇ ਇਹ ਵੀ ਆਖਿਆ ਕਿ ਜਿੱਦਾਂ ਪਹਿਲਾਂ ਆਏ ਸੀ, ਉੱਦਾਂ ਹੁਣ ਵੀ ਲੋੜ ਹੈ ਇਹਨਾਂ।